Hello my YouTube family, ਕਿਵੇਂ ਹੋ ਜੀ ਸਾਰੇ? I hope ਕਿ ਉਮੀਦ ਕਰਦੀ ਹਾਂ ਸਾਰੇ ਜਾਣੇ ਤੁਸੀਂ ਠੀਕ ਹੋਵੋਗੇ। ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਹਾਂਜੀ, ਜਿਵੇਂ ਕਿ ਸਭ ਨੂੰ ਪਤਾ ਮੈਂ ਨਾਨਕੇ ਆਈ ਹੋਈ ਸੀਗੀ। ਸੋ ਅੱਜ ਅਸੀਂ ਜਾਣਾ ਸੀ ਜੀ ਬਾਜ਼ਾਰ, ਕਿਉਂਕਿ ਬਹੁਤ ਜ਼ਿਆਦਾ ਗਰਮੀ ਦੇ ਕਾਰਨ ਹੈ ਨਾ, ਮਤਲਬ ਬਾਹਰ ਜਾਇਆ ਨਹੀਂ ਜਾਂਦਾ ਗਾ। ਸੋ ਮੌਸਮ ਹੈਗਾ ਸੀਗਾ ਠੰਡਾ ਜਿਹਾ, ਜਿਹਦੇ ਕਰਕੇ ਅਸੀਂ ਸੋਚਿਆ ਕਿ ਬਾਜ਼ਾਰ ਇੱਕ ਦੋ ਚੀਜ਼ਾਂ ਲੈਣੀਆਂ ਹੈ ਨਾ, ਵੀ ਉਹਦੇ ਲਈ ਅਸੀਂ ਜਾਣਾ ਸੀਗਾ। ਸੋ ਪਿਛਲਾ ਜਿਵੇਂ ਕਿ ਵਲੋਗ ਹੈਗਾ ਸੀ, ਦਾਲ ਵਾਲੀਆਂ ਰੋਟੀਆਂ ਬਣਾਈਆਂ ਸੀਗੀਆਂ, ਬਹੁਤ ਪਿਆਰ ਦਿੱਤਾ ਸਾਰੇ ਜਾਣਿਆਂ ਨੇ, ਹੈ ਨਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਅਤੇ ਮੰਮਾ ਅਸੀਂ ਜਾ ਰਹੇ ਸੀ ਬਾਜ਼ਾਰ। ਸੋ ਮੈਂ ਨਾਲ ਨਾਲ ਆਪਣਾ ਵਲੋਗ ਬਣਾ ਰਹੀ ਸੀਗੀ, ਕਿਉਂਕਿ ਨਾ ਜ਼ਿਆਦਾ ਗਰਮੀ ਦੇ ਵਿੱਚ ਵੀ ਵਲੋਗ ਨਹੀਂ ਬਣਦਾ ਗਾ, ਹੈ ਨਾ। ਅਤੇ ਇੱਧਰ ਮੈਨੂੰ ਬਹੁਤ ਵਧੀਆ ਵਿਊ ਲੱਗ ਰਿਹਾ ਸੀ ਇੱਥੇ, ਮਤਲਬ ਬਹੁਤ ਵਧੀਆ ਇੱਕ ਬਗੀਚਾ ਜਿਹਾ ਬਣਿਆ ਹੋਇਆ ਸੀਗਾ, ਮੈਨੂੰ ਬੜਾ ਵਧੀਆ ਵਿਊ ਲੱਗਾ, ਉਹ ਮੈਂ ਸਾਰਾ ਦਿਖਾਉਂਦੀ ਪਈ ਸੀਗੀ। ਅਤੇ ਮੈਂ ਸੋਚਿਆ ਕਿ ਅੱਜ ਦਾ ਮੈਂ ਵਲੋਗ ਸ਼ੇਅਰ ਕਰਾਂ। ਵੈਸੇ ਅੱਜ ਦਾ ਵਲੋਗ ਮੇਰਾ ਬਿਲਕੁਲ ਛੋਟਾ ਜਿਹਾ ਹੀ ਹੈ। ਮੈਂ ਮੰਮੀ ਨੂੰ ਬੋਲਿਆ, ਮੈਂ ਕਿਹਾ ਮੰਮੀ ਆਪਾਂ ਹੁਣ ਜਾਂਦੇ ਹਾਂ ਬਾਜ਼ਾਰ। ਮੈਂ ਮੰਮੀ ਨੂੰ ਲੈ ਕੇ ਬਾਜ਼ਾਰ ਗਈ ਅਤੇ ਮੰਮੀ ਬੋਲ ਰਹੇ ਸੀ ਮੈਂ ਸਕੂਟੀ ਚਲਾਉਣੀ ਆ, ਮੈਂ ਕਿਹਾ ਤੂੰ ਮੇਰੇ ਮਗਰ ਬਹਿ ਜਾ। ਅਦਰ ਮੈਂ ਵੀ ਵੈਸੇ ਤਾਂ ਅੱਧੇ ਰਾਹ ਚਲਾਈ ਸੀ, ਪਰ ਉਸ ਟਾਈਮ ਮੈਂ ਵਲੋਗ ਨਹੀਂ ਬਣਾਇਆ ਹੈਗਾ। ਅਤੇ ਸਭ ਤੋਂ ਪਹਿਲਾਂ ਤਾਂ ਆਉਣ ਸਾਰ ਅਸੀਂ ਸਬਜ਼ੀ ਦੇਖੀ। ਸੋ ਇੱਥੋਂ ਹੀ ਮੰਮੀ ਹੁਣੀ ਸਬਜ਼ੀ ਹਮੇਸ਼ਾ ਇੱਥੋਂ ਹੀ ਲੈਂਦੇ ਨੇ। ਇਹਨਾਂ ਦੇ ਨਾ ਇਹ ਵਾਲਾ ਮਤਲਬ ਕਿ ਇੰਨਾ ਕੁ ਛੋਟਾ ਜਿਹਾ ਇਹਨਾਂ ਨੇ ਬਾਗ ਬਣਾਇਆ ਹੋਇਆ, ਜਿਹਦੇ ਵਿੱਚ ਮਤਲਬ ਕਿ ਖੁਦ ਘਰ ਦੀਆਂ ਸਬਜ਼ੀਆਂ ਕਹਿ ਸਕਦੇ ਹਾਂ, ਹੈ ਨਾ, ਵੀ ਜਿਵੇਂ ਆਪਾਂ ਘਰਾਂ ਦੇ ਵਿੱਚ ਬੀਜਦੇ ਹਾਂ ਉਵੇਂ ਮਤਲਬ ਕਿ ਇਹ ਖੁਦ ਬੀਜਦੇ ਆ, ਘਰ ਦੇ ਵਿੱਚ ਸਬਜ਼ੀ ਲੱਗੀ ਹੁੰਦੀ ਹੈ ਇਹਨਾਂ ਦੀ, ਉਹੀ ਇਹ ਵੇਚਦੇ ਆ। ਤਾਂ ਮੈਂ ਉਹ ਸਾਰਾ ਚੈੱਕ ਕੀਤਾ, ਮੈਨੂੰ ਬਹੁਤ ਵਧੀਆ ਇੱਥੇ ਫੀਲ ਹੋਇਆ ਆਣ ਕੇ, ਹੈ ਨਾ। ਉਸ ਤੋਂ ਬਾਅਦ ਅਸੀਂ ਅੱਗੇ ਜਾਵਾਂਗੇ, ਸਬਜ਼ੀ ਲੈ ਚੁੱਕੇ ਸੀਗੇ ਅਸੀਂ। ਅਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਹੁਣ ਜਾਵਾਂਗੇ ਜੀ, ਇੱਥੇ ਮੈਡੀਸਨ ਲੈਣੀ ਸੀਗੀ, ਡਾਕਟਰ ਦੀ ਦੁਕਾਨ 'ਤੇ ਵੀ ਸਾਨੂੰ ਰੁਕਣਾ ਪਿਆ। ਅਤੇ ਤੁਸੀਂ ਸਾਰਾ ਵਿਊ ਚੈੱਕ ਕਰ ਸਕਦੇ ਹੋ। ਸ਼ਹਿਰ ਅਤੇ ਵੈਸੇ ਪਿੰਡ ਵਿੱਚ ਫਰਕ ਹੁੰਦਾ ਹੈ ਨਾ, ਮਤਲਬ ਕਿ ਪਿੰਡਾਂ ਦੇ ਵਿੱਚ ਸ਼ਾਂਤੀ ਜਿਹੀ, ਜਿਵੇਂ ਕਹਿੰਦੇ ਆ ਵੀ ਸ਼ਾਂਤੀ ਜਿਹੀ ਹੁੰਦੀ ਆ, ਸਾਰੇ ਆਪਦੇ ਆਪਦੇ ਘਰ ਹੁੰਦੇ ਆ, ਵੀ ਬਹੁਤ ਫਰਕ ਆ ਪਹਿਲਾਂ ਵਾਲੇ ਸਮਿਆਂ 'ਚ ਅਤੇ ਹੁਣ ਵਾਲੇ ਸਮੇਂ 'ਚ ਬਹੁਤ ਫਰਕ ਆ। ਪਹਿਲਾਂ ਜਿਹੜੇ ਸਮੇਂ ਹੁੰਦੇ ਸੀਗੇ ਵੀ ਮਤਲਬ ਪਿੰਡਾਂ ਦੇ ਵਿੱਚ ਵਾਹਵਾ ਮਤਲਬ ਰੌਣਕ ਮੇਲਾ ਜਿਹਾ ਹੁੰਦਾ ਸੀ, ਪਰ ਅੱਜ ਦੇ ਟਾਈਮ 'ਚ ਉਹ ਜਿਹੜਾ ਉਹ ਮਤਲਬ ਕਿ ਰਿਹਾ ਨਹੀਂ ਹੈਗਾ ਗਾ, ਹੈ ਨਾ। ਵੀ ਜਿਸ ਹਿਸਾਬ ਨਾਲ ਸਾਡੇ ਵੱਡੇ ਗੱਲਾਂ ਦੱਸਦੇ ਆ, ਮੰਮੀ ਆਪਦੇ ਟਾਈਮ ਦੀਆਂ ਗੱਲਾਂ ਦੱਸਦੀ ਹੁੰਦੀ ਆ ਨਾ, ਉਹ ਮਤਲਬ ਕਿ ਟਾਈਮ ਜਿਹਾ ਰਿਹਾ ਨਹੀਂ ਅੱਜ ਦੇ ਟਾਈਮ 'ਚ। ਕਾਸ਼ ਉਹ ਵਾਲਾ ਟਾਈਮ, ਹਾਂ ਕਈ ਪਿੰਡਾਂ 'ਚ ਹਾਲੇ ਵੀ ਹੈਗਾ ਉਹ ਟਾਈਮ, ਪਰ ਸਾਡੇ ਇੱਧਰ ਏਰੀਏ ਵਿੱਚ ਉਹ ਰੌਣਕ ਮੇਲਾ ਜਿਹਾ ਨਹੀਂ ਰਹਿ ਗਿਆ, ਹੈ ਨਾ। ਵੀ ਸ਼ਹਿਰਾਂ ਦੇ ਵਿੱਚ ਵੀ ਇੰਨਾ ਸ਼ੋਰ, ਆਵਾਜਾਈ ਤੁਸੀਂ ਦੇਖ ਸਕਦੇ ਹੋ। ਚਲੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਇੱਧਰ ਅਸੀਂ ਆ ਚੁੱਕੇ ਸੀਗੇ। ਮੈਨੂੰ ਨੇਲ ਪੈਲਿਸ਼ ਪਸੰਦ ਆਈ, ਇੱਕ ਪਿੰਕ ਕਲਰ ਸੀ, ਬੇਬੀ ਪਿੰਕ ਕਲਰ ਸੀ। ਮੈਂ ਵਲੋਗ ਬਣਾ ਰਹੀ ਸੀ, ਇੱਕ ਹੱਥ 'ਚ ਕੈਮਰਾ ਸੀਗਾ ਅਤੇ ਇੱਕ ਹੱਥ 'ਚ ਮਤਲਬ ਕਿ ਮੇਰੇ ਮਤਲਬ ਮੈਂ ਦੱਸ ਰਹੀ ਸੀ ਮੰਮਾ ਨੂੰ, ਬੋਲ ਰਹੀ ਸੀ ਮੰਮਾ ਟਰਾਈ ਕਰੋ, ਲਾਈਟ ਜਿਹਾ ਕਲਰ ਸੀ, ਮੈਨੂੰ ਬਹੁਤ ਵਧੀਆ ਲੱਗਾ, ਇਹ ਲਿਆ। ਉਸ ਤੋਂ ਬਾਅਦ ਇੱਧਰ ਅਸੀਂ, ਹਾਂਜੀ, ਸਬਜ਼ੀ ਲੈਣ ਤੋਂ ਬਾਅਦ ਅਸੀਂ ਮੈਟ ਲੈਣਾ ਸੀ, ਬਸ ਇੱਕ ਦੋ ਹੀ ਚੀਜ਼ਾਂ ਲੈਣੀਆਂ ਸੀ ਜੋ ਅਸੀਂ ਲੈਣ ਆਏ ਸੀਗੇ।
ਤੇ ਜਿਵੇਂ ਕਿ ਸਭ ਨੂੰ ਪਤਾ ਮੰਮਾ ਹੁਣਾਂ ਨੇ ਨਵਾਂ ਘਰ ਪਾਇਆ ਹੈ ਨਾ, ਤੇ ਉਹਦੇ ਲਈ ਨਾ ਮਤਲਬ ਕਿ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਆਪਾਂ ਮੈਟ ਲੈਂਦੇ ਹਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਸੀ ਮੈਂ ਨੋਟ ਕਰਵਾਈ ਗਈ, ਬਸ ਉਹ ਫਿਰ ਲਏ। ਇੱਧਰ ਮੈਨੂੰ ਵੈਸੇ ਤਾਂ ਨਾ ਇਹੋ ਜਿਹੀਆਂ ਚੀਜ਼ਾਂ ਤਾਂ ਮੈਂ ਲੈ ਲੈ ਕੇ ਨਾ ਆਪਦੀ ਅਲਮਾਰੀ ਭਰੀ ਹੋਈ ਆ, ਪਰ ਮੈਂ ਲਾਉਂਦੀ ਕੁਛ ਵੀ ਨਹੀਂ ਹੈਗੀ ਗੀ। ਮੈਂ ਤੁਹਾਨੂੰ ਨਾ ਕਿਸੇ ਦਿਨ ਆਪਣਾ ਇਹ ਸ਼ੇਅਰ ਕਰੂੰਗੀ ਕਲੈਕਸ਼ਨ, ਮਤਲਬ ਕਿ ਪਿੰਨਜ਼ ਦੀ, ਜਿਹੜਾ ਹੇਅਰ ਬੈਂਡ ਹੋ ਗਿਆ, ਕਲਿੱਪ ਹੋ ਗਿਆ। ਮੈਂ ਬਹੁਤ ਇੱਦਾਂ ਦੀਆਂ ਚੀਜ਼ਾਂ ਲੈ ਲੈ ਕੇ ਬੱਚਿਆਂ ਵਾਲੀਆਂ ਰੱਖ ਲੈਂਦੀ ਹੁੰਦੀ ਹਾਂ, ਪਰ ਮੈਂ ਲਾਉਂਦੀ ਨਹੀਂ ਹੈਗੀ। ਮੈਨੂੰ ਕਿਸੇ ਹੋਰ ਦੇ ਲੱਗੀਆਂ ਹੋਈਆਂ ਪਸੰਦ ਲੱਗਦੀਆਂ, ਪਰ ਮੇਰੀਆਂ ਖੁਦ ਦੀਆਂ ਨਹੀਂ ਮੈਨੂੰ ਵਧੀਆ ਲੱਗਦੀਆਂ। ਹੁਣ ਇੱਥੇ ਮੈਨੂੰ ਫਲੋਵਰ ਪਸੰਦ ਆਇਆ, ਉਹ ਮੈਂ ਲੈ ਲਿਆ ਇੱਕ, ਮੈਨੂੰ ਬਹੁਤ ਵਧੀਆ ਲੱਗਾ, ਪਹਿਲੀ ਨਿਗਾਹ 'ਚ ਹੀ ਵਧੀਆ ਲੱਗਾ। ਵੈਸੇ ਮੇਰਾ ਪਲਾਨ ਨਹੀਂ ਸੀ ਲੈਣ ਦਾ, ਪਰ ਬਣ ਗਿਆ, ਚਲੋ ਆਪਾਂ ਲੈ ਲਿਆ। ਅਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਜਾ ਰਹੇ ਸੀ ਬਾਜ਼ਾਰ ਦੇ ਵਿੱਚ, ਸਕੂਟੀ ਨੂੰ ਅਸੀਂ ਕਾਫੀ ਪਿੱਛੇ ਡੱਕ ਦਿੱਤਾ ਸੀਗਾ। ਉਸ ਤੋਂ ਬਾਅਦ ਕਹਿੰਦੇ ਅਸੀਂ ਤੁਰ ਕੇ ਜਾ ਰਹੇ ਸੀਗੇ। ਅਤੇ ਮੈਂ ਵੈਸੇ ਨਾ ਮਤਲਬ ਜਦੋਂ ਮੈਂ ਸਟਾਰਟਿੰਗ ਕੀਤੀ ਸੀ, ਤੁਸੀਂ ਹੁਣ ਇੱਥੇ ਦੇਖ ਸਕਦੇ ਹੋ ਚਾਨਣ ਹੈ, ਪਰ ਜਦੋਂ ਅਸੀਂ ਵਾਪਸੀ ਆਉਣਾ ਸੀ ਨਾ ਲਾਸਟ 'ਤੇ ਹਨੇਰਾ ਹੋ ਜਾਊਗਾ, ਕਾਫੀ ਹਨੇਰਾ ਹੋ ਜਾਊਗਾ। ਅਤੇ ਵੈਸੇ ਮੌਸਮ ਵੀ ਕਾਫੀ ਠੰਡਾ ਜਿਹਾ ਹੋ ਚੁੱਕਿਆ ਸੀ ਜਦੋਂ ਅਸੀਂ ਆਏ ਸੀਗੇ। ਹਾਂਜੀ, ਉਸ ਤੋਂ ਬਾਅਦ ਇੱਥੇ ਮੈਨੂੰ ਨਾ ਮੇਰੀ ਨਾ ਨਿਗਾਹ ਪੈ ਗਈ ਇੱਥੇ ਚੱਪਲਾਂ 'ਚ, ਉਹ ਮੈਂ ਆਉਂਦੀ ਬਾਕੀ ਦੇਖੂੰਗੀ, ਮੈਂ ਆਪਣੇ ਲਈ ਅਤੇ ਮੰਮਾ ਲਈ ਲਊਂਗੀ ਵਾਪਸੀ 'ਤੇ। ਸੋ ਹਾਂਜੀ, ਉਸ ਤੋਂ ਬਾਅਦ ਅਸੀਂ ਇੱਧਰ ਆਵਾਂਗੇ, ਬੋਤਲ ਲੈਣੀ ਸੀਗੀ ਜਿਹਦੇ ਵਿੱਚ ਮਤਲਬ ਕਿ ਉਹ ਬੋਤਲ ਸੱਚ ਲਾਸਟ 'ਤੇ ਲਵਾਂਗੇ। ਇੱਧਰ ਇੱਥੇ ਮਤਲਬ ਕੁਛ ਸਮਾਨ ਲੈਣਾ ਸੀ ਫੇਸ ਦੇ ਅਕੋਰਡਿੰਗ ਹੈ ਨਾ, ਅਤੇ ਮਤਲਬ ਉਹ ਮੁੱਕਿਆ ਹੋਇਆ ਸੀ ਸਮਾਨ। ਇੱਧਰ ਮੈਂ ਆਪਣੇ ਫੇਰ ਉਹੀ ਆਦਤ ਮੇਰੀ, ਰਬੜ ਬੈਂਡ ਤਾਂ ਲੈਣੀ ਹੀ ਲੈਣੀ, ਕਢਵਾਉਣੀ ਕਢਵਾਉਣੀ। ਇੱਧਰ ਮੈਂ ਆਪਣੇ ਨਾ ਕਰਾਇਲੋਨ ਦੇ ਬੇਸ ਮੇਰੇ ਕੋਲ ਮੁੱਕੇ ਹੋਏ ਸੀਗੇ, ਤਾਂ ਮੈਂ ਆਪਣਾ ਉਹ ਲੈ ਰਹੀ ਸੀ ਸਕਿਨ ਤੋਂ ਇੱਕ ਟੋਨ ਡਾਰਕ। ਮੰਮੀ ਮਤਲਬ ਫੜ ਰਹੇ ਸੀ ਸਮਾਨ, ਮੈਂ ਉਹਨਾਂ ਨੂੰ ਬਸ ਕੱਢ ਕੱਢ ਕੇ ਫੜਾ ਰਹੀ ਸੀ ਕਿ ਮੰਮੀ ਇਹ ਵੀ ਲੈਣਾ ਆਪਾਂ, ਇਹ ਵੀ ਲੈਣਾ ਸਮਾਨ ਹੈ ਨਾ। ਤਾਂ ਸਕਿਨ ਟੋਨ ਤੋਂ ਇੱਕ ਸ਼ੇਡ ਲਾਈਟ, ਇੱਕ ਸ਼ੇਡ ਡਾਰਕ, ਇਹ ਵਾਲਾ ਮੈਂ ਲੈ ਚੁੱਕੀ ਸੀ ਕਲਰ, ਆਈਸ ਮੇਕਅਪ ਦੇ ਲਈ ਸਹੀ ਰਹਿੰਦਾ ਹੈ ਨਾ। ਉਸ ਤੋਂ ਬਾਅਦ ਇੱਕ ਕੰਪੈਕਟ ਪਾਊਡਰ ਚਾਹੀਦਾ ਸੀਗਾ। ਵੈਸੇ ਓਇਲ ਬੇਸ ਦਾ ਮੈਨੂੰ ਮਿਲਿਆ ਨਹੀਂ ਹੈ, ਓਇਲ ਕੰਟਰੋਲ ਦਾ ਮੈਨੂੰ ਮਿਲਿਆ ਨਹੀਂ ਹੈਗਾ ਗਾ, ਮਤਲਬ ਮੇਰਾ ਉਹ ਫੇਵਰੇਟ ਸੀਗਾ। ਅਤੇ ਉਸ ਤੋਂ ਬਾਅਦ ਮੈਂ ਸਕਰੱਬ ਲਿਆ, ਕੰਪੈਕਟ ਪਾਊਡਰ, ਬੇਸ, ਇਹ ਤਿੰਨ ਚੀਜ਼ਾਂ ਮਤਲਬ ਮੇਰੇ ਖਤਮ ਹੋਈਆਂ ਵੀਆਂ ਸੀ ਮੈਂ ਲੈਣ ਤੋਂ ਬਾਅਦ। ਅਤੇ ਉਸ ਤੋਂ ਬਾਅਦ ਮੈਂ ਮੰਮਾ ਨੂੰ ਅੱਗੇ ਲੈ ਗਈ ਸੀਗੀ, ਤੁਸੀਂ ਦੇਖ ਸਕਦੇ ਹੋ ਨਾਲ ਨਾਲ। ਬਸ ਅੱਜ ਦਾ ਇੱਕ ਹਿਸਾਬ ਦੀ ਛੋਟੀ ਜਿਹੀ ਸ਼ੋਪਿੰਗ ਹੀ ਕਹਿ ਸਕਦੇ ਹਾਂ। ਅਤੇ ਉੱਥੇ ਮੈਨੂੰ, ਮੈਂ ਫੈਨ ਨਹੀਂ ਕਹੂੰਗੀ ਕਿ ਮੇਰੇ ਫੈਨ ਮਿਲੇ ਸੀਗੇ, ਮੈਨੂੰ ਮੇਰੀ ਇੱਕ ਮਤਲਬ ਕਿ ਸ਼ੋਪ 'ਤੇ ਉਸ ਟਾਈਮ ਮੇਰਾ ਵਲੋਗ ਬੰਦ ਸੀ, ਮੇਰਾ ਭੈਣ ਭਰਾ ਹੀ ਆਪਾਂ ਕਹਿ ਸਕਦੇ ਹਾਂ ਕਿ ਜੋ ਆਪਾਂ ਨੂੰ ਚਾਹੁਣ ਵਾਲੇ ਮਿਲੇ ਸੀਗੇ। ਮੈਨੂੰ ਬਹੁਤ ਖੁਸ਼ੀ ਹੋਈ ਜੋ ਕਿ ਆਪਣੇ ਡੇਲੀ ਵਲੋਗ ਦੇਖਦੇ ਆ। ਉਸ ਤੋਂ ਬਾਅਦ ਇੱਧਰ ਅਸੀਂ ਇੱਕ ਇਹਦੇ, ਇਹ ਮੈਨੂੰ ਬਹੁਤ ਵਧੀਆ ਲੱਗਾ, ਇਹ ਵੀ ਲਏ ਸੀ ਆਪਾਂ ਬਾਉਲ ਜੇ, ਇਹਦੇ ਵਿੱਚ ਮਤਲਬ ਕਿ ਖੰਡ ਪੱਤੀ ਪੈਂਦੀ ਆ। ਇੱਧਰ ਆਹ ਵਾਲੀਆਂ ਚੱਪਲਾਂ ਮੈਂ ਕਹਿ ਰਹੀ ਸੀ ਹੀਲਸ ਵਾਲੀਆਂ, ਮੈਨੂੰ ਬਹੁਤ ਵਧੀਆ ਲੱਗੀਆਂ। ਬਲੈਕ ਕਲਰ ਮੈਂ ਆਪਣੇ ਲਈ ਲਊਂਗੀ, ਪਿੰਕ ਕਲਰ ਮੈਂ ਆਪਣੀ ਮੰਮਾ ਲਈ ਲਊਂਗੀ। ਅਤੇ ਉਸ ਤੋਂ ਬਾਅਦ ਅਸੀਂ ਲਾਸਟ 'ਤੇ ਖਾਧੇ ਗੋਲ ਗੱਪੇ। ਸੋ ਐਵਰੀਵਨ, ਕਿੱਦਾਂ ਲੱਗੀ ਮੇਰੀ ਵੀਡੀਓ ਜ਼ਰੂਰ ਦੱਸਣਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦੇਣਾ। ਜਿਹੜੇ ਨਵੇਂ ਆ ਚੈਨਲ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੋਗ ਦੇਖ ਸਕੋ। ਅਤੇ ਇੱਦਾਂ ਹੀ ਸਪੋਰਟ ਕਰੋ, ਪਿਆਰ ਕਰੋ, ਤਾਂ ਕਿ ਮੈਂ ਆਪਣਾ ਹਰ ਇੱਕ ਵਲੋਗ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਤੁਹਾਨੂੰ ਮਿਲਦੇ ਹਾਂ ਅੱਗੇ ਸੋਹਣੇ ਜਿਹੇ ਵਲੋਗ ਦੇ ਵਿੱਚ। ਤਾਂ ਉਸ ਤੋਂ ਬਾਅਦ ਮੈਂ ਅਤੇ ਮੰਮਾ ਅਸੀਂ ਖਾ ਰਹੇ ਸੀ ਗੋਲ ਗੱਪੇ।
ਤੇ ਕਾਫੀ ਹਨੇਰਾ ਹੋ ਚੁੱਕਿਆ ਸੀ। ਹੱਲੇ ਘਰੇ ਜਾ ਕੇ ਵੀ ਰੋਟੀ ਬਣਾਉਣੀ ਸੀ, ਖਾਣਾ ਬਣਾਉਣਾ ਸੀ, ਪਾਪਾ ਨੇ ਆਉਣਾ ਸੀ ਕੰਮ ਤੋਂ ਤੇ ਕਾਫੀ ਲੇਟ ਹੋ ਚੁੱਕੇ ਸੀਗੇ ਅਸੀਂ। ਤੇ ਬਸ ਉਸ ਤੋਂ ਬਾਅਦ ਘਰ ਜਾ ਕੇ ਖਾਣਾ ਬਣਾਵਾਂਗੇ। ਤਾਂ ਤੁਹਾਨੂੰ ਨੈਕਸਟ ਅਗਲੇ ਵਲੋਗ ਦੇ ਵਿੱਚ ਮਿਲਾਂਗੇ। ਅੱਜ ਦੇ ਵਲੋਗ ਵਿੱਚ ਇੰਨਾ ਹੀ। So everyone, bye bye.